ਗਰੀਬ ਦੇ ਮਸੀਹਾ ਹੈ। ਜੇ ਬਾਬਾ ਰਾ ਸਾਹਿਬ ਦੀ ਸੋਚ ਦੇ ਉੱਤੇ ਜੇ ਕੋਈ ਖੜਾ ਹੈ ਨਾ, ਤੇ ਉਹ ਡਾਕਟਰ ਰਾਜਕੁਮਾਰ ਵੇਰਕਾ ਆ, ਜਿਹੜਾ ਕਿ ਅੰਮ੍ਰਿਤਸਰ ਕੀ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦਾ ਨਾਮ ਆ। ਡਾਕਟਰ ਰਾਜਕੁਮਾਰ ਵੇਰਕਾ ਐਸੀ ਹਸਤੀ ਆ ਜਿਹੜੇ ਕਿ ਪਹਿਚਾਣ ਦੇ ਮੁਹਤਾਜ ਨਹੀਂ ਆ। ਇਹਨਾਂ ਨੇ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਇੰਨਾ ਟਾਕਾ ਬੋਲਦਾ ਆ। ਅੱਜ ਵੀ ਲੋਕ ਇਹਨਾਂ ਨੂੰ ਪਿਆਰ ਕਰਦੇ ਆ ਤੇ ਅੱਜ ਇਹ ਆਪਣੇ ਪਰਿਵਾਰ ਨੂੰ ਮਿਲਣ ਆਏ ਆ ਤੇ ਪਰਿਵਾਰ ਨੂੰ ਆ ਲੋਕ ਬੈਠੇ ਆ, ਪੂਰੀ ਗਰਮੀ ਦੇ ਵਿੱਚ ਇੰਤਜ਼ਾਰ ਕਰ ਰਹੇ ਸੀ। ਮੈਂ ਇਹਨਾਂ ਦਾ ਕਾਂਗਰਸ ਪਰਿਵਾਰ ਵੱਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ। ਸਾਡੇ ਮਹਿਬੂਬ ਨੇਤਾ, ਸਾਡੇ ਦਿਲਾਂ ਦੀ ਧੜਕਣ ਵਾਲੀਆਂ ਨੂੰ ਏਅਰਪੋਰਟ ਉਹਨਾਂ ਨੂੰ ਦੇ ਦਿੱਤੇ, ਏਅਰਪੋਰਟ ਉਹਨਾਂ ਨੂੰ ਦੇ ਦਿੱਤੇ, ਰੇਲਵੇ ਉਹਨਾਂ ਨੂੰ ਦੇਤੀ, ਸਰਕਾਰੀ ਨੌਕਰੀਆਂ ਉਹਨਾਂ ਨੂੰ। ਕਣਕ ਦੇ ਵਾਸਤੇ ਲਾਈਨ 'ਚ ਲੱਗਾਂਗੇ ਤੇ ਆਪਾਂ ਕਾਂਗਰਸ ਵਾਲੇ ਤੁਹਾਨੂੰ ਨੌਕਰੀਆਂ ਦੀ ਲਾਈਨ 'ਚ ਲਾਣਾ ਚਾਹੁੰਦੇ ਆ। ਰਾਹੁਲ ਗਾਂਧੀ ਦੀ ਨਿਆਂ ਯਾਤਰਾ ਦੇ ਸਾਲ ਦਾ ਸਾਢੇ ਅੱਠ ਹਜ਼ਾਰ ਰੁਪਇਆ ਹਰ ਮਹੀਨੇ ਉਹਦੇ ਅਕਾਊਂਟ 'ਤੇ ਆਏਗਾ। ਉਹਨਾਂ ਦੀ ਸਾਰੀ ਉਹਨਾਂ ਨੇ ਗਿਣਤੀ ਕਰਾਣੀ ਆ ਜਿਨ੍ਹਾਂ ਦੀ ਕੰਨਿਆ ਕੁਮਾਰੀ ਤੱਕ। ਤੁਸੀਂ ਦੇਖੋ, ਪੂਰੀ ਬਰਫ਼ ਪੈ ਰਹੀ ਸੀ ਗੁਲਮਰਗ ਦੇ ਵਿੱਚ, ਸ਼੍ਰੀਨਗਰ 'ਚ ਬਰਸਾਤ ਹੋ ਰਹੀ ਤੇ ਰਾਹੁਲ ਗਾਂਧੀ ਜੀ ਭਾਸ਼ਣ ਦੇ ਰਹੇ। ਇਹ ਤੋਂ ਵਧੀਆ ਤੁਹਾਨੂੰ ਲੀਡਰ ਕਿੱਥੋਂ ਲੱਭਣਾ? ਨਰਿੰਦਰ ਦਵੇਸਰ ਜੀ, ਵਰਦਾਨ ਭਗਤ ਜੀ, ਗੋਰਾ ਪ੍ਰਧਾਨ ਜੀ, ਕਸ਼ਮੀਰੀ ਲਾਲ ਜੀ ਅਤੇ ਦਰਜਾ ਪ੍ਰਚਰਜਾ ਜਿੰਨੇ ਵੀ ਸਾਡੇ ਮਹਿਬੂਬ ਨੇਤਾ ਨੂੰ ਸੁਣਨ ਆਏ ਆ, ਤੇ ਮੈਂ ਇਹਨਾਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ, ਕਿਉਂਕਿ ਉਸ ਤੋਂ ਬਾਅਦ ਸਾਡੇ ਝੂਠ ਬੋਲ ਕੇ ਸਰਕਾਰ ਬਣਾਉਂਦੇ ਆ। ਤੇ ਇਸ ਕਰਕੇ ਤੁਹਾਨੂੰ ਤੇ ਵੇਖੋ, ਅਸੀਂ ਮੋਟੀਵੇਸ਼ਨ ਕਰ ਸਕਦੇ ਆ, ਸਮਝਾ ਸਕਦੇ ਆ, ਹੈਗਾ ਕਿ ਨਹੀਂ ਇਹ ਕਿਤੇ ਕੋਈ ਨਸ਼ਾ ਤਾਂ ਨਹੀਂ ਕਰਦਾ, ਸਭ ਕੁਝ ਕਰਦੇ ਆ ਨਾ। ਤੇ ਜਦੋਂ ਤੇ ਜੇ ਮਾੜਾ ਲੀਡਰ ਮਿਲ ਗਿਆ ਤੇ ਦੇਸ਼ ਖਰਾਬ ਹੋ ਜਾਏਗਾ। ਤੇ ਮੋਦੀ ਸਾਹਿਬ ਨੇ ਤੇ ਸਾਡਾ ਦੇਸ਼ ਬਰਬਾਦ ਕਰ ਦਿੱਤਾ। ਤੁਹਾਨੂੰ ਪਤਾ ਕਿ ਜਿਹੜਾ ਤੁਹਾਨੂੰ ਲਾਲਚ ਪਾਤਾ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਨਾਲ ਬੀਬੀਆਂ ਨੂੰ ਕਿ ਦੇਵਾਂਗੇ ਤੇ ਤੁਸੀਂ ਚੌਵੀ ਚੌਵੀ ਹਜ਼ਾਰ ਤੁਹਾਡਾ ਬਣ ਗਿਆ। ਅੱਜ ਜਦੋਂ ਝਾੜੂ ਵਾਲੇ ਆ, ਉਹਨਾਂ ਵੀ ਪਹਿਲਾਂ ਦੋ ਦੋ ਸਾਲਾਂ ਦਾ ਹਿਸਾਬ ਕਰਕੇ ਚੌਵੀ ਚੌਵੀ ਹਜ਼ਾਰ ਰੁਪਏ ਸਾਨੂੰ ਦੇ ਕੇ ਜਾਓ। ਹਜ਼ਾਰ ਕਹਿੰਦੇ ਸੀ ਨਾ, ਤੇ ਦੋ ਸਾਲ ਤੁਹਾਡਾ ਹੋ ਚੁੱਕੇ ਆ ਤੇ ਦੋ ਸਾਲ ਵਾਲੇ ਸਰਕਾਰ ਬਣੇ ਹੋ ਚੁੱਕੇ ਆ। ਤਿੰਨੇ ਹੈਗੇ ਕਾਮੇਡੀਅਨ, ਇਹ ਲੋਕੀ ਆਂਦੇ ਆ, ਰੌਲਾ ਪਾਉਂਦੇ ਚਲੇ ਜਾਂਦੇ। ਜੇ ਸਰਕਾਰ ਨੂੰ ਕੋਈ ਚਲਾ ਸਕਦਾ, ਉਹ ਆ ਸਾਡਾ ਭਰਾ ਵੱਡਾ ਗੁਰਜੀਤ ਸਿੰਘ ਔਜਲਾ, ਜਿਨੇ ਸੰਸਦ ਦੇ ਵਿੱਚ ਦੋ ਮਹੀਨੇ ਪਹਿਲਾਂ ਸ਼ਰਾਰਤੀ ਅਨਸਰਾਂ ਨੇ ਬੰਬ ਸੁੱਟਿਆ ਸੀ। ਉਸ ਬੰਬ ਨੂੰ, ਚਾਹੇ ਉਹ ਨਕਲੀ ਸੀ, ਮਗਰ ਆਪਣੀ ਦਲੇਰੀ ਵਿਖਾਉਂਦੇ ਹੋਏ ਆਪਣੇ ਦਿਲ ਜਿੰਦ ਜਾਨ ਦੇ ਨਾਲ ਉਸ ਬੰਬ ਨੂੰ ਚੱਕਿਆ, ਸੰਸਦ ਦੇ ਲੋਕਾਂ ਨੂੰ ਬਚਾਇਆ ਤੇ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਉਹਦਾ ਨਾਂ ਆ।
ਮੀਟਿੰਗ ਹੋ ਰਹੀ ਹੈ। ਇੱਕ ਵਾਰੀ ਇੱਕ ਆਵਾਜ਼ ਚ, Indian National Congress, Indian National Congress. ਹੁਣ ਸੁਣੋ ਆਪਣੇ ਮਹਿਬੂਬ ਨੇਤਾ ਦੇ ਵਿਚਾਰ। ਬਹੁਤ।
ਕਰ ਲਾ।
ਹੋ ਗਏ ਕਿ ਨਹੀਂ? ਚੀਕਾਂ ਮਾਰੀ ਜਾਣੀ ਆਪਾਂ ਯਾਰ, ਚੁੱਪ ਕਰੋ ਤੁਸੀਂ।
ਓ ਯਾਰ, ਗੱਲ ਸੁਣ ਲਓ, ਗੱਲ ਸੁਣ ਲਓ।
ਲੱਡੂ ਪ੍ਰਧਾਨ ਜੀ, ਨਰਿੰਦਰ ਜੀ, ਅਜੇ ਗਿੱਲ ਜੀ ਜੀ ਗੋਰਾ ਪ੍ਰਧਾਨ ਜੀ, ਕਸ਼ਮੀਰੀ ਲਾਲ ਗੋਪਾਲ ਦਾਸ ਜੀ, ਮਿੰਟੂ ਅਟਵਾਲ ਜੀ, ਸਰੋਜ ਭੈਣ ਜੀ, ਗੁਰਮੀਤ ਜੀ, ਰਜਿੰਦਰ ਕੌਰ ਜੀ, ਸੰਤੋਖ ਜੀ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਔਜਲਾ ਵਾਸਤੇ ਆਏ ਹਾਂ। ਬਈ ਤੁਸੀਂ ਸਾਰਿਆਂ ਨੇ ਇਹ ਗੱਲ ਦੇਖੀ ਹੋਏਗੀ ਕਿ ਦੋ ਸਾਲ ਪਹਿਲੇ ਵੀ ਵੋਟਾਂ ਆਈਆਂ ਸੀ। ਮੇਰੇ ਸਾਥੀਆਂ ਨੇ, ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ ਆਮ ਆਦਮੀ ਪਾਰਟੀ ਦੇ ਉੱਪਰ ਭਰੋਸਾ ਕੀਤਾ ਸੀ ਔਰ ਆਮ ਆਦਮੀ ਪਾਰਟੀ ਨੇ ਇਹ ਕੀ ਕੀਤਾ, ਤੁਸੀਂ ਆਪ ਸੋਚ ਕੇ ਦੇਖੋ ਵੀ ਜਿੰਨੀਆਂ ਗਲੀਆਂ, ਜਿੰਨੀਆਂ ਸੜਕਾਂ ਔਰ ਇੱਕ ਵੀ ਇੱਕ ਆਮ ਆਦਮੀ ਪਾਰਟੀ ਨੇ ਲਗਾਈ ਹੋਏ ਤੇ ਮੈਨੂੰ ਦੱਸ ਦਿਓ। ਆਹ ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ, ਇਹਨਾਂ ਬੜਾ ਭੁਲੇਖਾ ਖਾਧਾ। ਇਹ ਭੈਣਾਂ ਨੂੰ ਉਹਨਾਂ ਕਹਿਤਾ ਕਿ ਚਾਰ ਹਜ਼ਾਰ ਰੁਪਈਆ ਮਹੀਨਾ ਹਰ ਭੈਣ ਤੇ ਨੌ ਸੱਤ ਅਸੀਂ ਸਾਰੀਆਂ ਇਕੱਠੀਆਂ ਤੇ ਅੱਠ ਜਿਹੜੇ ਹੈਗੇ ਆ ਤੇ ਸਾਨੂੰ ਤੇ ਅੱਠ ਹਜ਼ਾਰ ਰੁਪਈਆ ਮਹੀਨੇ ਦਾ ਮਿਲਣਾ ਹੈ। ਮੇਰੇ ਮੇਰੇ ਨੌਜਵਾਨ ਸਾਥੀ ਆਏ ਆ, ਬਈ ਇਹਨਾਂ ਨੂੰ ਪੁੱਛੋ, ਆ ਭਗਵੰਤ ਮਾਨ ਰੋਜ਼ ਕਹਿੰਦਾ ਹੈ ਕਿ ਮੈਂ ਘਰ ਘਰ ਨੌਕਰੀਆਂ ਦਿੱਤੀਆਂ, ਘਰ ਘਰ ਨੌਕਰੀਆਂ ਦੀ ਗੱਲ ਕਰਦਾ ਹੈ। ਕਿੰਨੇ ਘਰਾਂ 'ਚ ਨੌਕਰੀ ਦਿੱਤੀ ਹੈ? ਮੈਂ ਕਿਹਾ ਸੇ ਤਿੰਨ ਜਿਹੜੇ ਉਮੀਦਵਾਰ ਆਏ ਆ, ਤੁਸੀਂ ਸਾਰੇ ਉਮੀਦਵਾਰਾਂ ਨੂੰ ਜਾਣਦੇ ਹੋ ਔਰ ਗੁਰਜੀਤ ਔਜਲਾ ਨੂੰ ਵੀ ਤੁਸੀਂ ਜਾਣਦੇ ਹੋ। ਬਈ ਮੈਨੂੰ ਦੱਸ ਦਿਓ, ਅਕਾਲੀ ਦਲ ਵਾਲਾ ਜਦੋਂ ਪਾਣੀ ਦੀਆਂ ਪਾਈਪਾਂ ਪੈਣੀਆਂ ਸੀ, ਉਹ ਕੋਈ ਤੁਹਾਡੇ ਕੋਲ ਆਇਆ? ਆਮ ਆਦਮੀ ਪਾਰਟੀ ਦਾ ਬੰਦਾ ਕਦੀ ਕੋਈ ਤੁਹਾਡੇ ਕੋਲ ਆਇਆ? ਕਦੀ ਬੀਜੇਪੀ ਦਾ ਬੰਦਾ ਤੁਹਾਡੇ ਕੋਲ ਆਇਆ? ਬਈ ਇਹ ਜਿੰਨੇ ਵੀ ਕੰਮ ਕੀਤੇ ਹੈ, ਇਹ ਸਾਰੇ ਕੰਮ ਕਾਂਗਰਸ ਪਾਰਟੀ ਨੇ ਕੀਤੇ ਹੋਏ ਆ। ਇਹ ਕਾਂਗਰਸ ਪਾਰਟੀ ਦੀ ਦੇਣ ਹੈ ਇਹ ਜਿੰਨੇ ਵੀ ਕੰਮ ਆ। ਇਸ ਲਈ ਮੈਂ ਤੁਹਾਨੂੰ ਇਹ ਗੱਲ ਕਵਾਂ ਬਈ ਹੁਣ ਕਿਸੇ ਭਰਮ ਭੁਲੇਖੇ ਵਿੱਚ ਨਾ ਰਹਿ, ਭੁਲੇਖੇ 'ਚ ਨਾ ਰਹਿਣਾ ਔਰ ਕਾਂਗਰਸ ਪਾਰਟੀ ਤੁਹਾਡੀ ਸਾਰਿਆਂ ਦੀ ਹਮਦਰਦ ਪਾਰਟੀ ਹੈ ਕਾਂਗਰਸ। ਔਰ ਮੈਂ ਉਹਨਾਂ ਦਾ ਸਵਾਗਤ ਕਰਦਾ ਔਰ ਉਹਨਾਂ ਨੂੰ ਮੁਬਾਰਕਬਾਦ ਦੇਣਾ। ਔਰ ਅੱਜ ਅਸੀਂ ਸਾਰੇ ਹੀ ਅੱਜ ਅਸੀਂ ਇਕੱਠੇ ਹੋਏ ਹਾਂ ਔਰ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਸਰਦਾਰ ਗੁਰਜੀਤ ਸਿੰਘ ਔਜਲਾ ਤੁਹਾਡਾ ਪੁੱਤ ਹੈ, ਤੁਹਾਡਾ ਭਰਾ ਆ ਔਰ ਤੁਹਾਡਾ ਬੱਚਾ ਹੈ ਉਹ। ਔਰ ਤੁਸੀਂ ਇਹ ਗੱਲ ਦੇਖ ਲਓ, ਆ ਹੁਣੇ ਕਿਹਾ ਅਜੇ ਗਿੱਲ ਜੀ ਨੇ ਬਈ ਜਿਹੜਾ ਬੰਦਾ ਸੱਤ ਸਮੁੰਦਰੋਂ ਪਾਰ ਤੋਂ ਆਇਆ, ਉਹਨੂੰ ਕੀ ਪਤਾ ਢਪਈ ਕਿੱਥੇ ਹੈ ਬਈ, ਉਹਨੂੰ ਕੀ ਪਤਾ ਗੁਰੂ ਨਾਨਕਪੁਰਾ ਕਿੱਥੇ ਹੈ, ਉਹਨੂੰ ਕੀ ਪਤਾ ਭੂਤਨਪੁਰਾ ਕਿੱਥੇ ਹੈ, ਉਹ ਕਿਹੜੀ ਗਲੀ ਮਹੱਲੇ ਨੂੰ ਜਾਣਦਾ ਹੈ। ਔਰ ਇੱਥੇ ਕੋਈ ਵੀ ਮਾਮਾ ਉਹ ਵੜਿਆ ਨਹੀਂ ਆ ਜਿੰਨੇ ਕੰਮ। ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡਾ ਸਾਰਿਆਂ ਦਾ ਰਿਣੀ ਹੈ। ਔਰ ਖਾਸ ਸੁਨੇਹਾ ਲੈ ਕੇ ਲੈ ਕੇ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਭਰਾ ਸੁੱਖ ਔਜਲਾ ਜੀ ਤੁਹਾਡੇ ਵਿੱਚ ਆਏ ਆ। ਮੈਂ ਚਾਹਾਂਗਾ ਕਿ ਸੁੱਖ ਔਜਲਾ ਜੀ।
ਅੱਜ ਮੀਟਿੰਗ ਹੋਈ ਸੀ ਵਾਰਡ ਨੰਬਰ ਬਹੱਤਰ ਦੇ ਵਿੱਚ, ਰੈਲੀ ਸੀ ਸਾਡੀ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ, ਜਿਹਦੇ ਵਿੱਚ ਸਾਡੇ ਡਾਕਟਰ ਰਾਜ ਕੁਮਾਰ ਵੇਰਕਾ ਜੀ ਤੇ ਉਹਨਾਂ ਦੇ ਬ੍ਰਦਰ ਸੁੱਖ ਭਾਜੀ ਆਏ ਸੀ ਗੁਰਜੀਤ ਸਿੰਘ ਔਜਲਾ ਜੀ ਦੇ, ਉਹਨਾਂ ਦੇ ਹੱਕ 'ਚ ਅੱਜ ਆਪਾਂ ਰੈਲੀ ਕੀਤੀ ਆ। ਉਹਨਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਕਿਉਂਕਿ ਸਾਡੇ ਇੱਧਰ ਕੰਮ ਬੜੇ ਹੋਣ ਵਾਲੇ ਆ। ਜਿੰਨੀ ਵਿਕਾਸ ਦੀ ਲਹਿਰ ਹੈ ਨਾ ਸਾਰੀ, ਉਹ ਸਾਰੀ ਹੋਣ ਵਾਲੀ ਹੈ। ਸਾਡੇ ਕਾਫੀ ਕੰਮ ਨੇ ਜਿਹੜੇ ਰੁਕੇ ਹੋਏ ਨੇ, ਉਹ ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਜਿੱਤ ਕੇ ਤੇ ਸਾਰੇ ਕੰਮ ਕਰਵਾਉਣਗੇ। ਸਾਡਾ ਇਲਾਕਾ ਬਹੁਤ ਪਿੱਛੇ ਰਹਿ ਗਿਆ ਵਾ
ਚੌਵੀ ਮਹੀਨਿਆਂ ਤੋਂ ਆਮ ਆਦਮੀ ਪਾਰਟੀ ਸਰਕਾਰ ਰਹਿ ਰਹੀ ਹੈ। ਕੀ ਉਹਨਾਂ ਨੇ ਹਾਲੇ ਤੱਕ ਕੀ ਤੁਹਾਡੇ ਇੱਧਰ ਇਲਾਕੇ ਦਾ ਕੀ ਨਿਕਾਸ ਕੀਤਾ?
ਸਰ, ਕੁਛ ਵੀ ਨਹੀਂ ਹੋਇਆ ਸਾਡੇ ਇੱਧਰ ਕੰਮ, ਸਾਰੀਆਂ ਗਲੀਆਂ ਸੜਕਾਂ ਟੁੱਟੀਆਂ ਪਈਆਂ ਜੀ।
ਕਦੀ ਕੋਈ ਐਮ ਐਲ ਏ, ਕਦੀ ਕੋਈ ਕੌਂਸਲਰ ਵਿਚਰਿਆ ਹੋਵੇ ਤੁਹਾਡੇ ਫਿਰ?
ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ ਜੀ ਆਇਆ ਇੱਧਰ। ਸਾਡੇ ਆ ਜਿੰਨੇ ਕੰਮ ਕਰਾਏ ਡਾਕਟਰ ਸਾਹਿਬ ਨੇ ਕਰਾਏ, ਡਾਕਟਰ ਰਾਜ ਕੁਮਾਰ ਵੇਰਕਾ ਜੀ ਨੇ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਅਪੀਲ ਇਹੀ ਆ ਵੀ ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਨੂੰ ਇੱਕ ਇੱਕ ਤਰੀਕ ਨੂੰ ਵੋਟਾਂ ਪਾ ਕੇ ਤਿੰਨ ਨੰਬਰ ਬਟਨ ਤੇ ਜਿਤਾਓ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਉਹਨਾਂ ਨੂੰ ਰਾਹੁਲ ਗਾਂਧੀ ਜੀ ਕੋਲ ਭੇਜੀਏ। ਕੇਂਦਰੀ ਮੰਤਰੀ ਉਹਨਾਂ ਨੇ ਬਣਨਾ ਹੀ ਬਣਨਾ ਵਾ। ਬਹੁਤ ਵੱਡੀ ਲੀਡ ਉਹਨਾਂ ਦੀ ਜਾ ਰਹੀ ਹੈ ਔਜਲਾ ਸਾਹਿਬ ਦੀ। ਜੈ ਹਿੰਦ।
ਨਾ ਕਿ ਇਹ ਇਹ ਢਪਈ ਦਾ ਇਲਾਕਾ ਜਿਹੜਾ ਹੈਗਾ, ਇਹ ਸਾਰਾ ਕਾਂਗਰਸ ਪਾਰਟੀ ਦਾ ਹਰਮਨ ਪਿਆਰਾ ਇਲਾਕਾ ਹੈ। ਔਰ ਲੋਕ ਮਹਿਸੂਸ ਕਰਦੇ ਹੈ ਕਿ ਜਿੰਨੇ ਵੀ ਕੰਮ ਹੁਣ ਤੱਕ ਹੋਏ ਹੈ, ਇਹ ਕਾਂਗਰਸ ਪਾਰਟੀ ਨੇ ਕੀਤੇ ਹੈ। ਇੱਥੋਂ ਦੀਆਂ ਗਲੀਆਂ, ਸੜਕਾਂ, ਇੱਥੇ ਵਾਟਰ ਸਪਲਾਈ, ਸੀਵਰੇਜ, ਲਾਈਟਾਂ ਸਾਰਾ ਕਾਂਗਰਸ ਪਾਰਟੀ ਨੇ ਕੀਤਾ। ਈਵਨ ਇੱਥੋਂ ਦਾ ਢਪਈ ਸਕੂਲ, ਉਹਦੇ ਵਾਸਤੇ ਪੰਜਾਹ ਲੱਖ ਰੁਪਈਆ ਮੈਂ ਦੇ ਕੇ ਇਹ ਸਕੂਲ ਨੂੰ ਸਮਾਰਟ ਬਣਾ ਕੇ ਗਿਆ। ਉਹ ਹਰ ਚੀਜ਼ ਨੂੰ ਕਰਕੇ ਗਿਆ। ਅੱਜ ਖੱਡੇ ਪੈਣ ਡੇ ਆ ਔਰ ਕੋਈ ਪੁੱਛਣ ਵਾਲਾ ਨਹੀਂ ਆ। ਜੇ ਕੋਈ ਲਾਈਟ ਖਰਾਬ ਹੋ ਜਾਂਦੀ, ਪੁੱਛਣ ਵਾਲਾ ਨਹੀਂ ਆ। ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਪੀਣ ਵਾਲੇ ਪਾਣੀ 'ਚ ਆ ਰਿਹਾ, ਕੋਈ ਪੁੱਛਣ ਵਾਲਾ ਨਹੀਂ ਆ। ਇਸ ਲਈ ਇਹ ਲੋਕ ਸਮਝ ਗਏ ਆ ਦੋ ਸਾਲਾਂ ਦੇ ਵਿੱਚ ਕਿ ਉਹਨਾਂ ਨੇ ਆ ਕੇ ਧੋਖਾ ਕੀਤਾ ਸੀ। ਲੋਕ ਕਾਂਗਰਸ ਪਾਰਟੀ ਦੇ ਹਰਮਨ ਪਿਆਰੇ ਉਮੀਦਵਾਰ ਤੇ ਤੁਹਾ- ਤੁਹਾਡੇ ਸਾਰਿਆਂ ਦੇ ਅਜੀਜ਼ ਗੁਰਜੀਤ ਔਜਲਾ ਨੂੰ ਲੋਕ ਜਿਤਾਉਣ ਵਾਸਤੇ ਤਤਪਰ ਤਿਆਰ ਹੈ ਔਰ ਲੋਕ ਕਮਰ ਕੱਸ ਕੇ ਤੁਸੀਂ ਦੇਖਿਆ ਬੈਠੇ ਹੈ ਔਰ ਗੁਰਜੀਤ ਔਜਲਾ ਨੂੰ ਜਿਤਾਉਣਗੇ।
ਹਾਂਜੀ, ਦੇਖੋ, ਕਾਂਗਰਸ ਪਾਰਟੀ ਦਾ ਵਰਕਰ ਸਾਡੀ ਰੀੜ੍ਹ ਦੀ ਹੱਡੀ ਆ। ਤੁਸੀਂ ਦੇਖੋ ਜਿਹੜਾ ਉਤਸ਼ਾਹ ਦੇਖੋ ਵਰਕਰਾਂ 'ਚ, ਤੁਸੀਂ ਇੰਨਾ ਉਤਸ਼ਾਹ ਵਾ, ਮੈਂ ਬਹੁਤ ਲੰਮੇ ਸਮੇਂ ਤੋਂ ਬਾਅਦ ਦੇਖਦਾ ਪਿਆ। ਇਹ ਬੜਾ ਕਲੀਅਰ ਮੈਂਡੇਟ ਹੈ ਵੀ ਅਸੀਂ ਬਹੁਤ ਵੱਡੇ ਫਰਕ ਨਾਲ ਜਿੱਤ ਕੇ ਜਿਹੜੀ ਕਾਂਗਰਸ ਸਰਕਾਰ, ਜਿਹੜੀ ਬਣਨ ਵਾਲੀ ਸਰਕਾਰ, ਉਹਦਾ ਪਾਰਟ ਬਣ ਜਾ ਰਹੇ ਹਾਂ। ਤੇ ਮੈਂ ਧੰਨਵਾਦ ਕਰਦਾ ਸਾਡੇ ਵੱਡੇ ਭਰਾ ਡਾਕਟਰ ਰਾਜ ਕੁਮਾਰ ਜੀ ਦਾ, ਅਵਤਾਰ ਜੀ ਉਹਨਾਂ ਦਾ, ਹੋਰ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਬੁਲਾ ਕੇ ਲੋਕਾਂ ਦੇ ਸਨਮੁਖ ਹੋਣ ਦਾ ਸਮਾਂ ਦਿੱਤਾ।
ਹਾਂਜੀ ਭਾਜੀ, ਅੱਜ ਦੀ ਮੀਟਿੰਗ ਕਰਵਾਈ ਗਈ, ਕੀ ਕਹਿਣਾ ਚਾਹੁੰਦੇ?
ਜਿਹੜੀ ਅੱਜ ਦੀ ਮੀਟਿੰਗ ਹੋਈ ਆ, ਇਹ ਸਾਡੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ, ਜੋ ਕਿ ਪੜ੍ਹੇ ਲਿਖੇ, ਸੂਝਵਾਨ ਅਤੇ ਲੋਕਾਂ ਦੇ ਨੌਜਵਾਨ ਦਿਲਾਂ ਦੇ ਧੜਕਣ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੇ ਹੱਕ ਦੇ ਵਿੱਚ ਸਾਡੇ ਹਲਕੇ ਦੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਜੀ ਦੀ ਅਗਵਾਈ ਹੇਠ ਅੱਜ ਦੀ ਜਿਹੜੀ ਮੀਟਿੰਗ ਮਿੱਥੀ ਗਈ ਆ ਪਿੰਡ ਢੱਪਈ ਦੇ ਵਿੱਚ, ਜੋ ਕਿ ਗੁਰਜੀਤ ਸਿੰਘ ਔਜਲਾ ਐਸਾ ਨਾਮ ਆ ਜੋ ਕਿ ਪੂਰੇ ਅੰਮ੍ਰਿਤਸਰ ਦਾ ਨਹੀਂ, ਪੂਰੇ ਪੰਜਾਬ ਨਹੀਂ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਅੱਜ ਅੱਜ ਇਹਨਾਂ ਦਾ ਨਾਮ ਚੱਲਦਾ ਆ, ਕਿਉਂਕਿ ਇਹਨਾਂ ਨੇ ਜਿਹੜੇ ਕਾਰਨਾਮੇ ਕੀਤੇ ਆ ਬਹੁਤ ਜ਼ਬਰਦਸਤ ਕੀਤੇ, ਆਪਣੇ ਅੰਮ੍ਰਿਤਸਰ ਦੀ ਬੁਲੰਦ ਆਵਾਜ਼ ਕੀਤੀ ਆ। ਸੱਤਰ ਸੱਤਰ ਡਿਬੇਟ ਡਿਬੇਟਾਂ ਇਹਨਾਂ ਲੋਕ ਸਭਾ ਦੇ ਵਿੱਚ ਕੀਤੀਆਂ, ਵਿਰੋਧੀਆਂ ਨੂੰ ਚੁੱਲੂ ਭਰ ਪਾਣੀ 'ਚ ਡੁੱਬਣ ਤੇ ਮਜਬੂਰ ਕਰਤਾ ਇਹਨਾਂ ਨੇ ਔਜਲਾ ਸਾਹਿਬ ਨੇ। ਅੱਜ ਵਿਰੋਧੀ ਥਰ ਥਰ ਕੰਬਦੇ ਆ। ਇੱਕ ਤੇ ਆਇਆ ਜੇ ਸਮੁੰਦਰੋਂ ਪਾਰ, ਉਹਨੇ ਸਮੁੰਦਰ ਪਾਰ ਜਿਹੜਾ ਬੰਦਾ ਬਾਹਰੋਂ ਫੋਰਨ ਤੋਂ ਆਇਆ ਹੋਵੇ ਉਹ ਕਦੀ ਰਹਿ ਸਕਦਾ ਇੰਡੀਆ ਦੇ ਵਿੱਚ? ਲੋਕੀ ਬਾਹਰ ਜਾ ਰਹੇ ਆ, ਉਹ ਅੰਦਰ ਆ ਰਿਹਾ। ਇਸ ਕਰਕੇ ਉਹਨੇ ਸੰਨੀ ਦਿਓਲ ਵਾਲਾ ਹਾਲ ਕਰਨਾ, ਉਹਨੇ ਚੁੱਪ ਕਰਕੇ ਵੋਟਾਂ ਪਵਾਉਣੀਆਂ ਤੇ ਨਿਕਲ ਜਾਣਾ। ਉਹਦੀ ਪੰਜ ਤਰੀਕ ਦੀ ਫਲਾਈਟ ਆ ਕਨ- ਅਮਰੀਕਾ ਦੀ ਸਮੁੰਦਰੋਂ ਪਾਰ, ਤੇ ਉੱਥੇ ਦੇ ਹੋਟਲ ਵੀ ਬੁੱਕ ਆ, ਪਾਰਟੀ ਚੱਲਦੀ ਆ। ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਮੂੰਹ ਨਾ ਲਾਈਏ। ਦੂਸਰਾ ਬੰਦਾ ਹੈ ਟਾਇਲ ਮੰਤਰੀ, ਉਹ ਪਹਿਲਾਂ ਬੀਜੇਪੀ 'ਚ ਜਾਂਦਾ, ਫਿਰ ਉਹ ਅਕਾਲੀ ਦਲ 'ਚ ਜਾਂਦਾ, ਫਿਰ ਟਾਇਲਾਂ ਦੀ ਫੈਕਟਰੀ ਖੋਲ੍ਹਦਾ, ਫਿਰ ਉਹ ਲੋਕਾਂ ਦਾ ਨਾਮ ਪੈ ਜਾਂਦਾ ਟਾਇਲ ਮੰਤਰੀ। ਤੁਹਾਨੂੰ ਪਤਾ ਹੀ ਉਹਨੇ ਕੀਤੇ ਕਾਜ। ਉਹ ਜਿਹੜੀ ਪਾਰਟੀ 'ਚ ਗਿਆ ਅਕਾਲੀ ਦਲ ਦੇ ਵਿੱਚ, ਉਹ ਪਾਰਟੀਆਂ ਨੇ ਤਾਂ ਪੂਰਾ ਪੰਜਾਬ ਨੂੰ ਲੁੱਟ ਲਿਆ, ਬੇਅਦਬੀਆਂ ਉਹਨਾਂ ਨੇ ਕਰਾਤੀਆਂ, ਨਸ਼ਾ ਉਹਨਾਂ ਨੇ ਪੂਰੇ ਪੰਜਾਬ 'ਚ ਲਿਆਤਾ। ਤੇ ਤੀਸਰਾ ਬੰਦਾ ਹੈਗਾ ਆ ਉਹ ਝਾੜੂ ਵਾਲਿਆਂ ਦਾ ਟਮਾਟਰ ਮੰਤਰੀ, ਉਹਨੂੰ ਕਾਰੇ ਕੋਈ ਕੰਮ ਨਹੀਂ ਗਾ, ਉਹਨੇ ਕੋਈ ਨਹੀਂ ਦੇਖਣਾ ਗਲੀਆਂ ਮੁਹੱਲੇ ਬਣੇ ਆ ਕਿ ਨਹੀਂ ਬਣੇ, ਉਹਨੇ ਦੇਖਣਾ ਕਿ ਸਬਜ਼ੀਆਂ 'ਚ ਟਮਾਟਰ ਪਿਆ ਕਿ ਅਦਰਕ ਪਿਆ ਕਿ ਨਹੀਂ ਪਿਆ। ਇਸ ਕਰਕੇ ਉਹਦਾ ਨਾਮ ਹੈਗਾ ਜੀ ਟਮਾਟਰ ਮੰਤਰੀ। ਉਹਨੂੰ ਕਰੋ ਕੁਛ ਆਂਦਾ ਨਹੀਂ ਆ, ਸਿਰਫ ਉਹਨੂੰ ਬਸ ਆ ਤੁਸੀਂ ਦੋ ਸਵਾਲ ਪੁੱਛੋਗੇ ਉਹਦਾ ਜਵਾਬ ਹੀ ਨਹੀਂ ਆਉਣਾ। ਇਸ ਕਰਕੇ ਜੇ ਸਾਡਾ ਕੋਈ ਹੀਰੋ ਹੈਗਾ ਆ, ਗੁਰਜੀਤ ਸਿੰਘ ਔਜਲਾ ਆ, ਜਿਹਨੇ ਪੂਰੇ ਅੰਬਰ ਵਾਸਤੇ ਲੜਨਾ ਵੀ ਆ। ਹਰ ਇੱਕ ਪਰਿਵਾਰ ਦਾ ਬੰਦਾ ਅੱਜ ਉਹਨਾਂ ਦੇ ਪਰਿਵਾਰ ਜਾਂ ਕਿਸੇ ਨੂੰ ਵੀ ਫੋਨ ਕਰਦੇ ਨੇ, ਇੱਕ ਮਿੰਟ 'ਚ ਚੱਕਦੇ ਆ, ਰਾਤ ਦੇ ਨੂੰ ਖਲੋਂਦੇ ਆ। ਮੇਰੀ ਇੱਕੋ ਹੀ ਅਪੀਲ ਆ, ਤੁਹਾਨੂੰ ਖੁਸ਼ਖਬਰੀ ਦੇ ਦਾਂ ਕਿ ਚਾਰ ਤਰੀਕ ਨੂੰ ਰਿਜ਼ਲਟ ਆਉਣ ਵਾਲਾ, ਸਾਡੇ ਮਾਨਯੋਗ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨ ਵਾਲੇ ਆ, ਜਿਹਦੇ ਕਿ ਢੋਲ ਢਮੱਕੇ ਵੱਜਣੇ ਆ। ਤੇ ਗੁਰਜੀਤ ਔਜਲਾ ਜੀ ਐਮਪੀ ਨਹੀਂ ਬੰਨੇ, ਕੇਂਦਰ ਮੰਤਰੀ ਬੰਨੇ ਆ, ਸੈਂਟਰ ਦੇ ਮਿਨਿਸਟਰ ਬੰਨੇ ਆ। ਤੇ ਅੰਮ੍ਰਿਤਸਰ ਨੂੰ ਐ ਗੱਫੇ ਮਿਲਣੇ ਗੱਫੇ, ਕੋਈ ਵਿਕਾਸ, ਕੋਈ ਮਹੱਲਾ, ਕੋਈ ਗਲੀ, ਕੋਈ ਹਲਕੇ ਦੇ ਹਲਕੇ ਸਾਰੇ ਪੂਰੇ ਕਵਰ ਹੋ ਜਾਣੇ, ਕਾਰੋਬਾਰ ਚੱਲਣੇ ਸਾਰਿਆਂ ਦੇ, ਲੋਕਾਂ ਨੂੰ ਖੁਸ਼ਹਾਲ ਮਿਲੇਗੀ, ਲੋਕਾਂ ਨੂੰ ਸਿੱਖਿਆ ਮਿਲੇਗੀ, ਲੋਕਾਂ ਨੂੰ ਪੜ੍ਹਾਈ ਮਿਲੇਗੀ ਤੇ ਲੋਕਾਂ ਨੂੰ ਤਾਕਤ ਮਿਲੇਗਾ, ਲੋਕਾਂ ਨੂੰ ਰੋਜ਼ਗਾਰ ਮਿਲੇਗਾ।
ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਕਹਿ ਰਹੇ ਨੇ ਗੁਰਜੀਤ ਸਿੰਘ ਔਜਲਾ ਨੇ ਐਸਸੀ ਸਮਾਜ ਵੱਲੋਂ ਗਲਤ ਸ਼ਬਦਾਵਲੀ ਕੀਤੀ ਗਈ ਹੈ।
ਉਹ ਜਿਹੜਾ ਨਾ ਉਹ ਜਿਹੜੇ ਗਲਤ ਸ਼ਬਦਾਵਲੀ ਕਹਿ ਰਹੇ ਨਾ, ਲੋਕਾਂ ਨੂੰ ਪਤਾ ਆਦਤ ਹੈਗੀ ਹੈ ਤੋੜ ਮਰੋੜ। ਜਿਹੜਾ ਬੰਦਾ ਆਸਮਾਨ 'ਚ ਜਾਂਦਾ ਨਾ, ਉਹਨੂੰ ਸੁੱਟਣ ਵਾਸਤੇ, ਡਿਗਾਉਣ ਵਾਸਤੇ ਬੜੇ ਲੋਕੀ ਆ- ਆ ਜਾਂਦੇ ਆ। ਇਸ ਕਰਕੇ ਜਿਹੜਾ ਬੰਦਾ ਉਹ- ਉਹ ਪਰਮਾਤਮਾ ਦਾ ਨਾਮ ਲੈ ਕੇ ਜਪਦਾ, ਉੱਠਦਾ ਹੈ, ਪਰਮਾਤਮਾ ਦਾ ਨਾਮ ਲੈਂਦਾ ਤੇ ਪਰਮਾਤਮਾ ਦਾ ਨਾਮ ਲੈ ਕੇ ਸੌਂਦਾ ਆ, ਉਸ ਬੰਦੇ ਬਾਰੇ ਗਲਤ ਚੀਜ਼ ਕਹਿਣਾ ਲੋਕਾਂ ਦਾ ਹੱਕ ਨਹੀਂ ਬਣਦਾ। ਬਾਕੀ ਜਿਹੜੇ ਕੁਝ ਲੱਗਦੇ ਆ, ਉਹਨਾਂ ਨੂੰ ਲੱਗਦਾ ਕਿ ਇਹ ਆਪਣੀ ਲਕੀਰ ਲੰਬੀ ਕਰ ਨਹੀਂ ਸਕਦੇ, ਔਜਲਾ ਸਾਹਿਬ ਦੀ ਲਕੀਰ ਲੰਬੀ ਹੋ ਰਹੀ ਆ, ਤੇ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਆਪਾਂ ਤੁਹਾਨੂੰ ਦੱਸਤਾ, ਇੱਕ ਤਰੀਕ ਵਾਲੇ ਦਿਨ ਸਾਡੇ ਅੰਮ੍ਰਿਤਸਰ ਦੇ ਲੋਕ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਪੂਰੀ ਲੜਾਈ ਲੜਨਗੇ, ਔਜਲਾ ਸਾਹਿਬ ਨੂੰ ਵੱਧ ਤੋਂ ਵੱਧ ਲੱਖਾਂ ਵੋਟਾਂ ਦੇ ਨਾਲ ਜਿਤਾਉਣਗੇ ਅਤੇ ਸਾਡੇ ਸ਼ਹਿਰ ਦਾ ਐਮਪੀ ਅਤੇ ਸੈਂਟਰ ਮਿਨਿਸਟਰ ਬਣਾਉਣਗੇ। ਜੈ ਹਿੰਦ, ਜੈ ਭਾਰਤ।